ਕੰਮ ਪੈਰਲਲ ਚੱਲੀ ਜਾਂਦੇ ਆ। ਹੁਣ ਵੀ ਸਟੇਡੀਅਮ 'ਚ ਹੀ ਚੱਲਿਆ ਸੀ ਮੈਂ, ਸੈਕਟਰੀ ਸਾਹਿਬ ਆਏ ਵੇ ਆ ਤੇ ਅ, ਜੋ ਵੀ ਕੰਮ ਆ ਉਹਦੀਆਂ ਅੱਡ ਪਾ ਕੇ ਆਪਾਂ ਮਤੇ ਤੇ ਪੈ- ਕੰਮ ਕਢਵਾਈ ਜਾ ਰਹੇ ਆ। ਨਰੇਗਾ ਦਾ ਹੋਇਆ ਜਾਂ ਕੋਈ ਹੋਰ ਹੋਇਆ, ਜਾਂ ਜਿਹੜੇ ਕੰਮ ਦੇ ਵਿੱਚ ਪਿੰਡ ਦੇ ਵਿੱਚ ਵੱਡੇ ਕੰਮ ਕਰਨੇ ਆ, ਉਹਨਾਂ ਦਾ ਵੀ ਆਪਾਂ ਡਾਟਾ ਸਾਰਾ ਤਿਆਰ ਕੀਤਾ ਹੋਇਆ। ਉਹ ਅ, ਮਤੇ ਪਾ ਕੇ ਤੇ ਉਹਨੂੰ ਜਿਵੇਂ ਜਿਵੇਂ ਇੰਪਲੀਮੈਂਟ ਸਕੀਮਾਂ ਨੂੰ ਅੱਗੇ ਦੀ ਅੱਗੇ ਕਰੀ ਜਾਵਾਂਗੇ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਅਸੀਂ ਹਾਂ ਸਰਪੰਚ ਕੇਵਲ ਸਿੰਘ ਬਰਾੜ ਦੇ ਕੋਲ ਅ, ਗੱਲ ਕਰਾਂਗੇ ਇਹਨਾਂ ਦੇ ਨਾਲ। ਬਰਾੜ ਸਾਹਿਬ, ਲੋਕ ਚਾਰ ਸਾਲ ਉਡੀਕਦੇ ਆ ਪਹਿਲਾਂ ਔਰ ਅਖੀਰਲੇ ਸਾਲ ਦੇ ਵਿੱਚ ਕੰਮਾਂ ਦੀ ਝੜੀ ਲਾਉਂਦੇ ਆ, ਲੇਕਿਨ ਪਹਿਲੇ ਦਿਨ ਤੋਂ ਹੀ ਇਸ ਨੌਜਵਾਨ ਨੇ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਹੋ ਰਹੇ ਆ। ਔਰ ਅਸੀਂ ਦੇਖਿਆ ਕਿ ਸਾਰੇ ਪਾਸੇ ਜਿਹੜਾ ਹੈਗਾ ਤਕਰੀਬਨ ਮਿਸਤਰੀ ਲੱਗੇ ਹੋਏ ਆ ਔਰ ਕੰਮ ਜਿਹੜੇ ਹੈਗੇ ਆ ਸ਼ੁਰੂਆਤ ਕਰਤੇ ਆ। ਕੀ ਕਹਿਣਾ ਚਾਹੋਗੇ ਕਿ ਵੱਡਾ ਚੈਲੰਜ ਸੀਗਾ ਔਰ ਹੌਲੀ ਹੌਲੀ ਹਰੇਕ ਕੰਮ ਨੂੰ ਜਿਹੜੇ ਜਿਹੜੇ ਅਸੀਂ ਮੈਨੀਫੈਸਟੋ 'ਚ ਵਾਅਦੇ ਕੀਤੇ ਆ ਲੋਕਾਂ ਦੇ ਨਾਲ ਪੂਰੇ ਕਰਾਂਗੇ ਔਰ ਲੋਕਾਂ ਨੂੰ ਉਹੀ ਸਵੱਛ ਅਸੀਂ ਐਟਮੋਸਫੀਅਰ ਦਵਾਂਗੇ ਜਿਹੜਾ ਆਮ ਆਦਮੀ ਪਾਰਟੀ ਨੇ ਸੋਚਿਆ?
ਜੀ ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ, ਜੀ ਆਇਆਂ ਨੂੰ। ਅੱਛਾ, ਬਾਕੀ ਆਵਾਂ ਜੀ, ਅ, ਕੰਮਕਾਰ ਜਿਵੇਂ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਉਸੇ ਆਪਾਂ ਕਹਿਣ ਤੇ ਅ, ਫੁੱਲ ਚੜਾਵਾਂਗੇ। ਅ, ਕੰਮ ਪੈਰਲਲ ਚੱਲੀ ਜਾਂਦੇ ਆ। ਹੁਣ ਵੀ ਸਟੇਡੀਅਮ 'ਚ ਹੀ ਚੱਲਿਆ ਸੀ ਮੈਂ, ਸੈਕਟਰੀ ਸਾਹਿਬ ਆਏ ਵੇ ਆ ਤੇ ਅ, ਜੋ ਵੀ ਕੰਮ ਆ ਉਹਦੀਆਂ ਅੱਡ ਪਾ ਕੇ ਆਪਾਂ ਮਤੇ ਤੇ ਪੈ- ਕੰਮ ਕਢਵਾਈ ਜਾ ਰਹੇ ਆ। ਨਰੇਗਾ ਦਾ ਹੋਇਆ ਜਾਂ ਕੋਈ ਹੋਰ ਹੋਇਆ, ਜਾਂ ਜਿਹੜੇ ਕੰਮ ਦੇ ਵਿੱਚ ਪਿੰਡ ਦੇ ਵਿੱਚ ਵੱਡੇ ਕੰਮ ਕਰਨੇ ਆ, ਉਹਨਾਂ ਦਾ ਵੀ ਆਪਾਂ ਡਾਟਾ ਸਾਰਾ ਤਿਆਰ ਕੀਤਾ ਹੋਇਆ। ਉਹ ਅ, ਮਤੇ ਪਾ ਕੇ ਤੇ ਉਹਨੂੰ ਜਿਵੇਂ ਜਿਵੇਂ ਇੰਪਲੀਮੈਂਟ ਸਕੀਮਾਂ ਨੂੰ ਅੱਗੇ ਦੀ ਅੱਗੇ ਕਰੀ ਜਾਵਾਂਗੇ।
ਕੀ ਕਹਿਣਾ ਚਾਹੋਗੇ ਕਿ ਉਹ ਜਿਹੜੀ ਟ੍ਰਿਪਲ ਇੰਜਨ ਦੀ ਸਰਕਾਰ ਲੋਕਾਂ ਨੇ ਸੋਚ ਕੇ ਇੰਨਾ ਫਤਵਾ ਦਿੱਤਾ ਔਰ ਜੋ ਸੱਚੇ ਸੁੱਚੇ ਹੋ ਕੇ ਸੇਵਾ ਕਰੀ ਹੈਗੀ ਹੈ ਪਿੰਡ ਦੀ, ਇੰਨੇ ਦਿਨਾਂ ਦੇ ਵਿੱਚ ਹੀ ਲੋਕਾਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਯੰਗ ਬਲੱਡਡ ਨੇ ਆਨ ਸਾਰ ਹੀ ਜਿੱਦਾਂ ਕਹਿੰਦੇ ਆ ਵੀ ਅਟੈਕ ਕਰਨਾ ਸ਼ੁਰੂ ਕਰਤਾ ਹੈਗਾ। ਔਰ ਸਭ ਤੋਂ ਵੱਡੀ ਗੱਲ ਆ ਕਿ ਬਦਲੇ ਦੀ ਭਾਵਨਾ ਨਹੀਂ ਕਰੀ। ਆਨ ਸਾਰ ਉਹਨੇ ਉਹ ਨਹੀਂ ਕੀਤਾ ਵੀ ਫਲਾਣੇ ਦੇ ਪਰਚਾ ਕਰਾ ਦੇ, ਵੀ ਉਹਨੇ ਵੋਟਾਂ ਨਹੀਂ ਪਾਈਆਂ ਫਲਾਣੇ ਦੇ ਪਰਚਾ ਕਰਾ ਦੇ। ਉਹਨੇ ਆਨ ਸਾਰ ਆਪਦੀ ਕ੍ਰੀਏਟੀਵਿਟੀ ਵਾਲੇ ਪਾਸੇ, ਆਪਦੇ ਉਚਾਈ ਵਾਲੇ ਪਾਸੇ, ਆਪਦੇ ਵਿਕਾਸ ਵਾਲੇ ਪਾਸੇ ਚਲਾ ਗਿਆ।
ਜੀ ਹਾਂਜੀ, ਅ, ਇਹ ਤਾਂ ਤੁਸੀਂ ਜਿਵੇਂ ਕਹਿ ਰਹੇ ਆ ਵੀ ਟ੍ਰਿਪਲ ਇੰਜਨ ਵਾਲੀ ਸਰਕਾਰ ਆ, ਜਿਵੇਂ ਉੱਪਰ ਸਰਕਾਰ ਆ, ਥੱਲੇ ਐਮਐਲਏ ਸਾਹਿਬ ਵੀ ਹਲਕਾ ਤੇ ਥੱਲੇ ਅ, ਪੰਚਾਇਤ ਬਣ ਗਈ। ਵੇਖੋ, ਆਪਾਂ ਇਹੀ ਅ, ਲੋਕਾਂ ਮੂਹਰੇ ਅਪੀਲ ਕਰਦੇ ਸੀ ਬਿੰਦੇ ਬਿੰਦੇ ਵੀ ਮੰਨ ਲਓ ਆਪਾਂ ਪੰਚਾਇਤ ਅ, ਸਰਕਾਰ ਦੇ ਅਕੋਰਡਿੰਗ ਚੱਲੇ ਬਣਾਈਏ, ਆਪਾਂ ਨੂੰ ਕੰਮ ਵੱਧ ਤੋਂ ਵੱਧ ਮਿਲੇ ਪਿੰਡ ਦੇ। ਜਿਵੇਂ ਵੀ ਹੁਣ ਆਪਾਂ ਐਮਐਲਏ ਸਾਹਿਬ ਕੋਲੇ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਜੋ ਵਾਅਦੇ ਲੋਕਾਂ ਨਾਲ ਕੀਤੇ ਆ ਉਹ ਆਪਾਂ ਅ, ਸਿਰੇ ਲਾਉਣੇ ਆ। ਵੈਸੇ ਸਾਡੇ ਐਮਐਲਏ ਸਾਹਿਬ ਵੀ ਬਹੁਤ ਵਧੀਆ ਐਕਟਿਵ ਚੱਲ ਰਹੇ ਆ, ਕਿਉਂਕਿ ਆਪਾਂ ਕੰਮ ਨੂੰ ਤਰਜੀਹ ਦਿੰਦੇ ਆ। ਜਦੋਂ ਵੀ ਜਾਈਦਾ ਖਿੜੇ ਮੱਥੇ ਮਿਲਦੇ ਆ ਤੇ ਉਹ ਕੰਮ ਜੋ ਵੀ ਹੁੰਦਾ ਸਾਡਾ, ਜਿੱਥੇ ਵੀ ਕਿਤੇ ਫੋਨ ਕਰਨ ਵਾਲਾ ਹੁੰਦਾ, ਆਪਾਂ ਕੰਮ ਦੀ ਪਾਸਿੰਗ ਕਰਵਾਉਣੀ ਹੁੰਦੀ ਆ, ਉਹ ਪਹਿਲ ਦੇ ਆਧਾਰ ਤੇ ਸਾਨੂੰ ਕਰਵਾ ਕੇ ਦਿੰਦੇ ਆ। ਬਾਕੀ ਬਹੁਤ ਵਧੀਆ ਲੋਕਾਂ ਨੇ ਫਤਵਾ ਦਿੱਤਾ। ਚਲੋ ਲੋਕ ਆਪਣੀ ਸੋਚ ਨਾਲ ਚੱਲੇ ਆ ਤੇ ਆਪਾਂ ਵੀ ਉਹਨਾਂ ਦੀ ਸੋਚ ਤੇ ਜਿਹੜੇ ਉਹ ਖਰੇ ਉਤਰਾਂਗੇ।
ਐਨ ਆਰ I ਵੀਰਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਵੀਰ ਜੀ, ਉਹ ਤਾਂ ਬਾਹਰੋਂ ਹੋ ਹੋ ਕੇ ਵੀ ਨਹੀਂ ਵੀ ਸਾਡੇ ਕਾਲੇ ਨੂੰ, ਇਹਨੂੰ ਇੱਕ ਯੰਗ ਬਲੱਡ ਨੂੰ ਜਿਤਾਉਣਾ। ਕੀ ਕਹਿਣਾ ਚਾਹੋਗੇ ਕਿ ਉੱਥੇ ਖੁਸ਼ੀਆਂ ਦੀਆਂ ਲਹਿਰਾਂ, ਇੱਧਰ ਤਾਂ ਆਪਾਂ ਮਨਾਈ ਮਨਾਈਆਂ ਖੁਸ਼ੀਆਂ, ਪਰ ਉੱਧਰ ਵੀ ਖੁਸ਼ੀਆਂ ਬਹੁਤ ਮਨੀਆਂ। ਉਹਨਾਂ ਨੂੰ ਵੀ ਬੜਾ ਅ- ਅ- ਆਸ ਆ ਇਸ ਪਿੰਡ ਦੇ ਉੱਪਰ। ਇਤਿਹਾਸਕ ਪਿੰਡ ਹੈ ਇਹ ਪੰਜਗਰਾਈਂ ਦਾ, ਜਿਹਦਾ ਵਿਕਾਸ ਬਹੁਤ ਹੀ ਵਧੀਆ ਕਰਾਉਣ ਦੀ ਲੋੜ ਹੈ ਔਰ ਤੁਸੀਂ ਇੱਕ ਇੱਕ ਚੀਜ਼ਾਂ ਕਰਕੇ ਜਿਹੜਾ ਹੈਗਾ ਇਹਨੂੰ ਸਟਾਰਟਿੰਗ ਕਰ ਰਹੇ ਹੋ ਕਿ ਅਸੀਂ ਇਸ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਬਣਾਉਣਾ, ਗ੍ਰੀਨਰੀ ਵਾਲੇ ਪਾਸਿਓਂ, ਹਰ ਪਾਸਿਓਂ। ਜੋ ਜੋ ਅਸੀਂ ਵਾਅਦੇ ਕੀਤੇ ਆ, ਉਹਨਾਂ ਵਾਅਦਿਆਂ ਤੇ ਅਸੀਂ ਬਹੁਤ ਹੀ ਮਜ਼ੇਦਾਰ ਚੀਜ਼ ਬਣਾਉਣੀ ਹੈ ਬਾਗ- ਅਹ ਪਿੰਡ ਨੂੰ।
ਜੀ ਵੇਖੋ, ਅ, ਸਾਰੇ ਵਰਗ ਦਾ ਸਹਿਯੋਗ ਆ, ਖਾਸ ਕਰਕੇ ਐਨ ਆਰ I ਵੀਰ। ਬਹੁਤ ਬਹੁਤ ਧੰਨਵਾਦ ਐਨ ਆਰ I ਵੀਰਾਂ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਪੂਰਾ ਡਟ ਕੇ ਮੇਰਾ ਸਾਥ ਦਿੱਤਾ ਤੇ ਆਪਾਂ ਉਹਨਾਂ ਦੀਆਂ ਉਮੀਦਾਂ ਜਿਹੜੀਆਂ, ਕਿਉਂਕਿ ਐਨ ਆਰ I ਵੇਖੋ ਪਿੰਡ ਤੋਂ ਪਾਸੇ ਬੈਠੇ ਹੁੰਦੇ ਨੇ, ਜਿਨ੍ਹਾਂ ਨੂੰ ਪਿੰਡ ਨਾਲ ਮੋਹ ਅ, ਹੋਰ ਅ, ਵੱਧ ਜਾਂਦਾ। ਠੀਕ ਹੈ ਜੀ। ਜੋ ਆਪਾਂ ਉਹਨਾਂ ਦੀ ਆਸ, ਜੋ ਆਪਾਂ ਕਿਹਾ, ਵੇਖੋ ਜਿਵੇਂ ਵੀ ਕੋਈ ਅ, ਪਿੰਡ ਨੂੰ ਅ, ਜਿਵੇਂ ਮੇਨ ਰੋਡ ਦੀ ਆਪਾਂ ਗੱਲ ਕੀਤੀ ਸੀ, ਸਟੇਡੀਅਮ ਦੀ ਕੀਤੀ ਸੀ, ਹੋਰ ਕੋਈ ਗਲੀਆਂ ਨਾਲੀਆਂ, ਚਲੋ ਇਹ ਤਾਂ ਚੱਲੀ ਜਾਂਦਾ ਹਨਾ, ਇਹਨੂੰ ਆਪਾਂ ਵਿਕਾਸ ਗਲੀਆਂ ਨਾਲੀਆਂ ਦਾ ਤਾਂ ਚੱਲੀ ਜਾਣਾ ਰਹਿੰਦਾ। ਛੱਪੜਾਂ ਦਾ ਜਿਵੇਂ ਆਪਾਂ ਵੱਡੇ ਜਿਹੜੇ ਕੰਮ ਕੀਤੇ ਸੀ, ਜਿਵੇਂ ਵਾਟਰ ਵਰਕਸ ਦੀ ਗੱਲ ਕੀਤੀ ਸੀ, ਉਹ ਕੱਲ੍ਹ ਹੀ ਮੇਰੇ ਕੋਲੇ ਸੈਕਟਰੀ ਸਾਹਿਬ ਹੋ ਕੇ ਗਏ ਆ, ਉਹ ਵੀ ਆਪਾਂ ਹੁਣ ਤੋਂ ਨੀਂਹ ਰੱਖ ਦਿੱਤੀ ਗਈ ਹੈ ਇਹਨਾਂ ਕੰਮਾਂ ਦੀ, ਵੱਡੇ ਕੰਮਾਂ ਦੀ ਨੀਂਹ ਹੈ ਜਿਹੜੀ ਉਹ ਰੱਖ ਦਿੱਤੀ ਗਈ ਹੈ। ਠੀਕ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ ਐਨ ਆਰ I ਵੀਰਾਂ ਦਾ, ਜਿਵੇਂ ਤੁਸੀਂ ਜ਼ਿਕਰ ਕੀਤਾ ਤੇ ਉਹਨਾਂ ਨੇ ਬੜਾ ਅ, ਸਾਨੂੰ ਸਹਿਯੋਗ ਦਿੱਤਾ ਤੇ ਉਹਨਾਂ ਦੀਆਂ ਆਸਾਂ ਤੇ ਅਸੀਂ ਖਰੇ ਉਤਰਾਂਗੇ।
ਸਕੂਲਾਂ 'ਚ ਜਿਸ ਤਰੀਕੇ ਨਾਲ ਤੁਹਾਡੇ ਮਨ ਸੀਗਾ ਕਿ ਕ੍ਰੀਏਟੀਵਿਟੀ ਕਰਾਉਣੀ ਆ, ਵੀ ਸਕੂਲਾਂ 'ਚ ਬੱਚਿਆਂ ਨੂੰ ਕੋਈ ਨਾ ਕੋਈ ਖਾਣਾ ਬਣਾਉਣਾ ਸਿਖਾਉਣਾ, ਉਹਨਾਂ ਦੇ ਵਿੱਚ ਕੋਈ ਹੁਨਰ ਭਰਨੇ, ਉਹਨਾਂ ਦੇ ਵਿੱਚ ਕੋਈ ਚੀਜ਼ਾਂ ਬਣਾਉਣੀਆਂ ਜਿਹਦੇ ਨਾਲ ਬੱਚੇ ਆਪਣੇ ਪੈਰਾਂ ਤੇ ਖੜੇ ਹੋ ਸਕਣ, ਉਹਦੇ ਲਈ ਵੀ ਆਉਣ ਵਾਲੇ ਸਮੇਂ 'ਚ ਸਕੂਲਾਂ 'ਚ ਆਪਾਂ ਜਾ ਕੇ ਗਾਈਡ ਕਰਾਂਗੇ ਸਕੂਲ ਦੇ ਟੀਚਰਾਂ ਨੂੰ ਵੀ ਕ੍ਰੀਏਟੀਵਿਟੀ ਆਵੇ ਬੱਚਿਆਂ ਦੇ ਵਿੱਚ। ਇੱਥੇ ਬੱਚੇ ਆਪ ਆਪਣੇ ਸੈਮੀਨਾਰਸ ਲਾਉਣ, ਆਪ ਆਪਣੀਆਂ ਚੀਜ਼ਾਂ ਵੇਚਣ, ਜਿਹਦੇ ਨਾਲ ਬੱਚਿਆਂ ਨੂੰ ਇੱਕ ਕਮਰਸ਼ੀਅਲ ਦੇ ਵਾਲੇ ਪਾਸੇ ਪੁਆਇੰਟ ਮਿਲੇ ਉਹਨਾਂ ਨੂੰ ਵੀ ਉਹ ਆਪਦੀ ਰੋਜੀ ਰੋਟੀ ਆਪਦੇ ਆਪ ਕਮਾ ਸਕਣ।
ਜੀ ਹਾਂਜੀ, ਅ, ਵੇਖੋ ਅ, ਬੱਚਾ ਜਿਹੜਾ ਆਪਾਂ ਸਕੂਲ ਦੇ ਵਿੱਚ ਜਿਵੇਂ ਕਹਿੰਦੇ ਆ ਟੀਚਰ ਆ, ਅਧਿਆਪਕ ਆ ਜਿਹੜੇ, ਉਹਨਾਂ ਦਾ ਮਾਰਗਦਰਸ਼ਕ ਆ, ਉਹਨਾਂ ਦੇ ਗੁਰੂ ਆ, ਉਹ ਜਿਵੇਂ ਦੀ ਸਿੱਖਿਆ ਹੁਣ ਬੱਚਿਆਂ ਨੂੰ ਮਿਲੂਗੀ ਉਵੇਂ ਦਾ ਹੀ ਅਗਾਂਹ ਕੰਮ ਵੱਲ ਨੂੰ ਉਹ ਤਰਜੀਹ ਦੇਣਗੇ। ਇਹਦੇ ਅਕੋਰਡਿੰਗ ਹੀ ਇੱਕ ਗੁਰੂ ਨਾਨਕ ਸਕੂਲ ਦੇ ਵਿੱਚ ਕੱਲ੍ਹ ਪਰਸੋਂ ਇੱਕ ਸਾਇੰਸ ਸੈਮੀਨਾਰ ਹੋ ਕੇ ਹਟਿਆ। ਸਾਨੂੰ ਉਹਨਾਂ ਨੇ ਬੁਲਾਇਆ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਸ ਇਸ ਤਰ੍ਹਾਂ ਦੇ ਸੈਮੀਨਾਰ ਕਰਦੇ ਰਿਹਾ ਕਰੋ, ਸਾਡੇ ਵੱਲੋਂ ਤੁਹਾਨੂੰ ਪੂਰਾ ਅ, ਸਾਥ ਆ, ਜਿੱਥੇ ਵੀ ਸਾਡੇ ਸਾਥ ਦੀ ਲੋੜ ਹੋਊ ਅਸੀਂ ਤੁਹਾਨੂੰ ਸਾਥ ਦੇਵਾਂਗੇ। ਵੇਖੋ ਅਸੀਂ ਇੱਕ ਨਸ਼ੇ ਤੇ ਜਿਹੜੇ ਵੀ ਸਕੂਲ ਦੇ ਵਿੱਚ ਸਾਨੂੰ ਜਿੱਥੇ ਵੀ ਸੱਦਦੇ ਆ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਸ਼ੇ ਤੇ ਆ ਜਿਹੜਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਗਾਈਡ ਕਰਿਆ ਕਰੋ ਵੀ ਇਹ ਨਸ਼ਾ ਇੱਕ ਜਿਹੜੀ ਇਹ ਵੇ ਆ ਵੀ ਇਹ ਬਹੁਤ ਘਾਤਕ ਆ, ਇਹਦੇ ਸਾਈਡ ਇਫੈਕਟ ਬਾਰੇ ਦੱਸਿਆ ਕਰੋ ਵੀ ਜ- ਜੋ ਆਉਣ ਵਾਲਾ ਜਿਹੜਾ ਅ, ਮੰਨ ਲਓ ਯੰਗ ਵਰਗ ਚ ਉਹ ਚ ਜਾਣਗੇ ਉਹ ਤਾਂ ਨਸ਼ੇ ਤੋਂ ਦੂਰ ਰਹਿਣ। ਇਹਦੇ ਬਾਰੇ ਬਹੁਤ ਕੁਛ ਅਸੀਂ ਕਰ ਰਹੇ ਹਾਂ।
ਵੀਰ ਜੀ, ਤੁਸੀਂ ਇਹ ਵੀ ਕਿਹਾ ਵੀ ਜਿਹੜੇ ਬੱਚੇ ਨਸ਼ਾ ਖਾਂਦੇ ਵੀ ਆ, ਉਹਨਾਂ ਨੂੰ ਵੀ ਅਸੀਂ ਕੁੱਟ ਮਾਰ ਕੇ ਨਹੀਂ, ਉਹਨਾਂ ਨੂੰ ਅਸੀਂ ਕਾਉਂਸਲ ਕਰਾਂਗੇ, ਉਹਨਾਂ ਨੂੰ ਅਸੀਂ ਪਿਆਰ ਕਰਾਂਗੇ, ਸਾਡੇ ਕੋਲ ਆਓ, ਜੇ ਤੁਹਾਡਾ ਨਸ਼ਾ ਜਿਹੜਾ, ਜੇ ਤੁਸੀਂ ਨਸ਼ਾ ਖਾਂਦੇ ਆ, ਕਿਸ ਗੱਲ ਕਰਕੇ ਖਾਂਦੇ ਆ, ਕਿਵੇਂ ਤੁਹਾਨੂੰ ਤੋੜਾਂ ਲੱਗਦੀਆਂ, ਅਸੀਂ ਚਾਹੇ ਤੁਹਾਨੂੰ ਸਰਕਾਰੀ ਆਪਣੇ ਨਸ਼ਾ ਡੀ ਐਡਿਕਸ਼ਨ 'ਚ ਭਰਤੀ ਕਰਾਈਏ, ਚਾਹੇ ਤੁਹਾਨੂੰ ਅਸੀਂ ਗਾਈਡ ਕਰ ਲਈ ਆਪਦੇ ਬੱਚਿਆਂ ਨੂੰ। ਆਪਣੇ ਬੱਚੇ ਆ, ਇਹ ਇੱਕ ਬਿਮਾਰੀ ਆ ਨਸ਼ਾ ਕੋਈ, ਅ, ਜਿੱਦਾਂ ਸ਼ੂਗਰ, ਹਾਰਟ ਅਟੈਕ ਆ, ਉੱਦਾਂ ਹੀ ਬਿਮਾਰੀ ਆ। ਅਸੀਂ ਉਹਨਾਂ ਬੱਚਿਆਂ ਨੂੰ ਵੀ ਗਾਈਡ ਕਰਾਂਗੇ ਔਰ ਜਿਹੜੇ ਨਸ਼ੇ ਵਾਲੇ ਆ, ਉਹਨਾਂ ਦਾ ਨਾ ਅਸੀਂ ਸਾਥ ਦਿੱਤਾ, ਨਾ ਦੇਣਾ ਦੇਵਾਂਗੇ। ਅਸੀਂ ਉਹਨਾਂ ਦੇ ਨਾਲ ਵੱਡੀਆਂ ਕਾਰਵਾਈਆਂ ਕਰਾਂਗੇ, ਕਿਉਂਕਿ ਇਹ ਇੱਕ ਇੱਕ ਜ਼ਿੰਦਗੀ ਦਾ ਸਵਾਲ ਆ। ਸਾਡੇ ਛੋਟੇ ਛੋਟੇ ਬੱਚੇ ਜਿਹੜੇ ਅਨਭੋਲ ਹੁੰਦੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਵੀ ਕੀ ਜ਼ਿੰਦਗੀ ਦਾ ਹੈਗਾ, ਔਰ ਉਹਨਾਂ ਨੂੰ ਅਸੀਂ ਆਪਣੇ ਨਾਲ ਗਾਈਡ ਕਰਕੇ ਉਹਨਾਂ ਤੋਂ ਕਿਹੜੀ ਗੱਲ ਤੇ ਤੁਸੀਂ ਭਾਈ ਬੱਚਿਓ ਇਹ ਪ੍ਰੋਬਲਮ ਦੇ ਵਿੱਚ ਫਸੇ ਆ, ਕੀ ਤੁਹਾਨੂੰ ਪ੍ਰੋਬਲਮ ਹੈਗੀ, ਅਸੀਂ ਉਹ ਪ੍ਰੋਬਲਮ ਵੀ ਸੋਲਵ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਦੇਖੋ, ਅ, ਇਹ ਤੁਹਾਡੀ ਬਹੁਤ ਵਧੀਆ ਗੱਲ ਆ ਵੀ ਜਿਵੇਂ ਹੁਣ ਆਪਾਂ ਜਿਹੜਾ ਕੋਈ ਨਸ਼ਾ ਕਰ ਰਿਹਾ, ਉਹਨੂੰ ਆਪਾਂ ਮੰਨ ਕੇ ਚੱਲੋ ਉਹਦੀ ਅੰਦਰਲੀ ਭਾਵਨਾ ਨੂੰ ਸਮਝਾਂਗੇ ਵੀ ਉਹ ਕੀ ਉਹਦੇ ਮਨ ਦੇ ਵਿੱਚ ਚੱਲ ਰਿਹਾ। ਜੇ ਉਹਦੇ ਨਾਲ ਬੈਠ ਕੇ ਗੱਲ ਕਰਾਂਗੇ, ਉਹਨੂੰ ਕੋਈ ਸਮਝਾਵਾਂਗੇ, ਉਹਦਾ ਵੇਖੋ ਹ- ਸਮਝਾਂਗੇ ਤਾਂ ਉਹ ਤਾਂ ਜਾ ਕੇ ਇਹ ਚੀਜ਼ ਨੂੰ ਆਪਾਂ ਖਤਮ ਕਰ ਸਕਦੇ ਹਾਂ। ਵੇਖੋ, ਜਦੋਂ ਨਸ਼ਾ ਲੈਣ ਵਾਲਿਆਂ ਦੀ ਗਿਣਤੀ ਘੱਟ ਗਈ ਤੇ ਵੇਚਣ ਵਾਲੇ ਕਿਹਨੂੰ ਵੇਚਣਗੇ? ਤੁਹਾਡੀ ਬਹੁਤ ਵਧੀਆ ਗੱਲ ਇਹ ਸਹੀ ਹੈ, ਤਾਂ ਅਸੀਂ ਵੀ ਇਸ ਤੇ ਅ, ਚੱਲ ਰਹੇ ਹਾਂ ਵੀ ਜੇ ਕੋਈ ਨਸ਼ਾ ਕਰਦਾ ਨਾ, ਉਹਨੂੰ ਸਮਝਾਈਏ, ਉਹਨੂੰ ਬਿਠਾਈਏ। ਹੁਣ ਆ ਥੋੜ੍ਹੇ ਦਿਨਾਂ ਦੀ ਗੱਲ ਆ ਵੀ ਉਹ ਮੁੰਡਾ ਇੱਕ ਪਹਿਲਾਂ ਸੈਂਟਰ ਦੇ ਵਿੱਚ ਭਰਤੀ ਸੀਗਾ ਕੀਤਾ ਪਿਆ, ਉੱਥੇ ਬਾਅਦ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ। ਚਲੋ ਘਰਦਿਆਂ ਨੇ ਲੈ ਆਂਦਾ, ਪੰਦਰਾਂ ਹਜ਼ਾਰ ਰੁਪਈਆ ਵੀ ਭਰਿਆ ਸੀ। ਉਹ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਜੇ ਹੁਣ ਜ਼ਿਆਦਾ ਉਹ ਆਂਦੇ ਵੀ ਫੇਰ ਤੰਗ ਨਹੀਂ ਕਰਨੋਂ ਹਟਦਾ, ਤਾਂ ਮੈਂ ਕਿਹਾ ਵੀ ਚਲੋ ਮੈਡੀਕਲ ਨਾ ਆਪਣਾ ਸਰਕਾਰ ਵੱਲੋਂ ਸਭ ਦਾ ਹੈਗੀ ਆ, ਤੇ ਉਹ ਜੋ ਸਰਕਾਰੀ ਮੁਲਾਜ਼ਮ ਪੁਲਿਸ ਵਾਲੇ ਰਾਹੀਂ ਹੀ ਉਹ ਉੱਥੇ ਐਡਮਿਟ ਕਰਦੇ ਆ। ਚਲੋ ਮੈਂ ਉਹ ਅ, ਬਣਾਇਆ ਸੀ ਤੇ ਉਹ ਮੁੰਡੇ ਨੇ ਮੈਨੂੰ ਫੋਨ ਲਾਇਆ, ਆਂਦਾ ਵੀ ਸਰਪੰਚ ਸਾਹਿਬ ਵੀ ਮੈਂ ਹੁਣ ਨਸ਼ਾ ਨਹੀਂ ਕਰਦਾ, ਮੇਰੀ ਮਿੰਨਤ ਆ ਵੀ ਮੈਂ ਉੱਥੇ ਨਹੀਂ ਜਾਣਾ ਚਾਹੁੰਦਾ। ਮੈਂ ਜਦੋਂ ਵੀ ਤੁਸੀਂ ਮੈਨੂੰ ਵੇਖ ਲਿਆ ਜਾਂ ਮੇਰੇ ਘਰਦਿਆਂ ਨੇ ਤੁਹਾਨੂੰ ਕਹਿਤਾ ਵੀ ਇਹ ਨਸ਼ਾ ਕਰਦਾ, ਤਾਂ ਮੈਨੂੰ ਬੇਸ਼ੱਕ ਲੈ ਜਾਓ, ਪਰ ਮੈਨੂੰ ਇੱਕ ਵਾਰੀ ਮੌਕਾ ਦਿਓ। ਵੇਖੋ, ਸੁਧਰਨ ਦਾ ਮੌਕਾ ਵੇਖੋ ਉਹਨਾਂ ਨੇ ਦੇਖਿਆ, ਆਪਾਂ ਵੀ ਉਹਨੂੰ ਸਮਝਾਇਆ ਤਾਂ ਉਹਨੇ ਸੁਧਰਨ ਦਾ ਮੌਕਾ ਮੰਗਿਆ ਤੇ ਅੱਜ ਉਹ ਘੱਟੋ ਘੱਟ ਦਸ ਦਿਨ ਹੋ ਗਏ ਉਹਨਾਂ ਦਾ ਫੋਨ ਨਹੀਂ ਆਇਆ। ਇਹਦਾ ਮਤਲਬ ਉਹ ਸਹੀ ਲਾਈਨ ਤੇ ਚੱਲ ਪਿਆ। ਵੇਖੋ, ਇਹ ਚੀਜ਼ਾਂ ਨੂੰ ਆਪਾਂ ਜਿਵੇਂ ਹਟਾਵਾਂਗੇ ਹੌਲੀ ਹੌਲੀ, ਆਪਾਂ ਇਹ ਗਰਾਊਂਡ ਤੇ ਇਹਨੂੰ ਚੀਜ਼ ਨੂੰ ਦੇਖਾਂਗੇ, ਤਾਂ ਇਹ ਫੇਰ ਹੀ ਇਹ ਵੇ ਹੈ ਜਿਹੜੀ ਇਹ ਪਿੱਛੇ ਹਟੂਗੀ।
ਨਗਰਪਾਲਿਕਾ ਦੇ ਜੀ ਇਲੈਕਸ਼ਨਾਂ ਦੀ ਜਿਹੜੀ ਹੈਗੀ ਆ ਬਿਗਲ ਵੱਜ ਚੁੱਕਿਆ, ਕੀ ਕਹਿਣਾ ਚਾਹੋਗੇ ਕਿ ਸਾਡੇ ਇਮਾਨਦਾਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ, ਸਾਡੇ ਸੁਪਰੀਮੋ ਕੇਜਰੀਵਾਲ ਜੀ ਔਰ ਸਾਡਾ ਸਾਰੇ ਜੋ ਵੀ ਜਿਸ ਵੀ ਇਲਾਕੇ ਦੇ ਵਿੱਚ ਹੈਗਾ ਤੇ ਲ- ਪੰਜਾਬ ਦੇ ਲੋਕਾਂ ਨੂੰ ਫਿਰ ਫਤਵਾ ਦੇਣਾ ਚਾਹੀਦਾ ਹੈਗਾ ਕਿ ਸਾਡੀਆਂ ਨਗਰ ਪਾਲਿਕਾਵਾਂ, ਸਾਡੀਆਂ ਅ, ਨਗਰ ਕੌਂਸਲਾਂ ਜਿਹੜੀਆਂ ਹੈਗੀਆਂ ਨੇ, ਉਹ ਫਿਰ ਤੋਂ ਦੁਬਾਰਾ ਤੋਂ ਇੱਕ ਵਾਰੀ ਫਤਵਾ ਦੇਣ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਹੜੇ ਕਿ ਆਮ ਨੇ, ਆਮ ਦਾ ਮਤਲਬ ਆਮ ਹੈ। ਹੁਣ ਅਸੀਂ ਦੇਖਿਆ ਸਰਪੰਚ ਸਾਹਿਬ, ਅਸੀਂ ਤੁਹਾਡੇ ਕੋਲ ਘਰ ਆਏ, ਸੁਬਾਹ ਦਾ ਕਿੱਡਾ ਵੱਡਾ ਤਾਂਤਾ ਲੱਗਿਆ ਸੀਗਾ, ਕਿੰਨੇ ਲੋਕ ਤੁਹਾਨੂੰ ਮਿਲਣ ਆਏ ਹੋਏ ਸੀਗੇ ਔਰ ਕਿੰਨੇ ਕੰਮਾਂ ਵਾਲੇ ਸੀਗੇ, ਜਿਹਦੇ 'ਚ ਤੁਸੀਂ ਨਹੀਂ, ਫਾਦਰ ਹੋਰੇ ਵੀ ਆਪਦਾ ਸਿਰ ਉੱਚਾ ਕਰਕੇ ਬੈਠੇ ਸੀਗੇ ਵੀ ਬਈ ਮੇਰੇ ਬੇਟੇ ਨੇ ਜੋ ਕਿਹਾ ਸੀਗਾ ਉਹੀ ਲੋਕਾਂ ਦਾ ਕਰ ਰਿਹਾ।
ਜੀ ਦੇਖੋ, ਅ, ਜਿਹੜਾ ਨਗਰਪਾਲਿਕਾ ਦੇ ਇਲੈਕਸ਼ਨ ਅੱਗੇ ਆ ਰਹੇ ਆ, ਮੈਂ ਉਹੀ ਅਪੀਲ ਲੋਕਾਂ ਨੂੰ ਕਰੂੰਗਾ, ਅ, ਚਾਹੁਣ ਵਾਲਿਆਂ ਨੂੰ ਵੀ ਤੁਸੀਂ ਆ ਜਿਹੜਾ ਅ, ਆਮ ਅ, ਨਾਗਰਿਕ ਜਿਹੜਾ ਕੋਈ ਇਲੈਕਸ਼ਨ ਦੇ ਵਿੱਚ ਕੁੱਦ ਕੇ ਅੱਗੇ ਆਉਣਾ ਚਾਹੁੰਦਾ, ਤੁਹਾਨੂੰ ਦੀਂਦਾ ਵੀ ਇਹ ਕੰਮ ਕਰ ਜੂਗਾ। ਵੇਖੋ, ਸਰਕਾਰ ਅ, ਬਹੁਤ ਗਰਾਊਂਡ ਤੋਂ ਉੱਠ ਕੇ ਕੰਮਾਂ ਵੱਲ ਤਰਜੀਹ ਦੇ ਰਹੀ ਆ, ਬਹੁਤ ਜ਼ਿਆਦਾ ਪੈਸਾ ਇਨਵੈਸਟ ਕਰ ਰਹੀ ਆ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਤੁਸੀਂ ਅ, ਸਰਕਾਰ ਦੇ ਬੰਦੇ ਨੂੰ, ਕਿਸੇ ਨੂੰ ਵੀ ਆਪਾਂ ਸਰਕਾਰ ਨਾਲ ਜਿਹੜਾ ਅਕੋਰਡਿੰਗ ਚੱਲ ਰਿਹਾ ਬੰਦਾ, ਉਸ ਨੂੰ ਮੌਕਾ ਦਿਓ ਤੇ ਵੱਧ ਤੋਂ ਵੱਧ ਕੰਮ ਕਰਵਾਓ। ਬਾਕੀ ਉਹ ਹੀ ਕੰਮਾਂ ਕਾਰਾਂ ਵਾਲਿਆਂ ਨੇ ਜਦੋਂ ਆਪਾਂ ਨੂੰ ਫਤਵਾ ਮਿਲਿਆ, ਕੰਮ ਕਾਰਾਂ ਵਾਲੇ ਚਾਹੁਣ ਵਾਲੇ ਆਉਣਗੇ ਹਨਾ, ਤੇ ਇਹ ਤਾਂ ਮ, ਇੱਕ ਬੁਢੱਪਣ ਆ ਤੇ ਆਉਂਦੇ ਆ, ਤੁਹਾਡੇ ਵਰਗੇ ਭਰਾ ਆਏ ਆ, ਜੀ ਆਇਆਂ ਨੂੰ ਸਾਰਿਆਂ ਨੂੰ।
ਅਸੀਂ ਤੁਹਾਨੂੰ ਸਾਲ ਦੋ ਸਾਲ ਬਾਅਦ ਫਿਰ ਆ ਕੇ ਦੇਖਾਂਗੇ, ਆਪਾਂ ਪਿੰਡ ਦਿਖਾਵਾਂਗੇ ਦਰਸ਼ਕੋ ਤੁਹਾਨੂੰ ਵੀ ਕਿਵੇਂ ਇਸ ਨੌਜਵਾਨ ਨੇ ਸਟਾਰਟਿੰਗ ਕਰਤੀ ਹੈਗੀ ਆ ਉਹਨਾਂ ਕੰਮਾਂ ਦੀ ਜਿਹੜੇ ਕੰਮਾਂ ਦਾ ਵਾਅਦਾ ਕੀਤਾ ਸੀਗਾ। ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਵਧਾਈ ਹੋਵੇ ਤੁਹਾਨੂੰ, ਔਰ ਅਸੀਂ ਬਹੁਤ ਜ਼ਿਆਦਾ ਖੁਸ਼ ਹੈਗੇ ਆ ਕਿ ਪਹਿਲੇ ਦਿਨ ਤੋਂ ਹੀ ਸਾਡੇ ਇਸ ਨੌਜਵਾਨ ਨੇ, ਐਨਰਜੈਟਿਕ ਨੇ ਆਪਣੀ ਜਿਹੜੀ ਹੈਗੀ ਹੈ, ਦੇਖੋ ਨਹਾਤਾ ਧੋਤਾ ਵੀ ਹੈਗਾ, ਸਵੇਰ ਸਵੇਰ ਲੋਕਾਂ ਦੀਆਂ ਮੁਸ਼ਕਲਾਂ ਸੋਲਵ ਕਰਨ ਦੇ ਲਈ ਲੱਗਿਆ ਹੈਗਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਜੀ ਆਇਆਂ ਨੂੰ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਤੇ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਤੇ ਤੁਸੀਂ ਅ, ਜਿਹੜਾ ਸੰਗਤ ਦੇ ਰੂਬਰੂ ਅ, ਕੀਤਾ, ਸਾਡੇ ਕੰਮਾਂ ਨੂੰ ਕਰ ਰਹੇ ਹੋ। ਅੱਗੇ ਵੀ ਜਿਵੇਂ ਜਿਵੇਂ ਅਸੀਂ ਕੰਮ ਕਰੀ ਜਾਵਾਂਗੇ, ਤੁਹਾਨੂੰ ਅ, ਬੁਲਾਵਾਂਗੇ, ਤੁਸੀਂ ਅ, ਅ, ਆਪਣਾ ਲੋਕਾਂ ਦੇ ਵਿੱਚ ਦੱਸੋ ਵੀ ਅ, ਕਿਸ ਤਰ੍ਹਾਂ ਜਿਹੜੇ ਕੰਮ ਗਰਾਊਂਡ ਤੋਂ ਉੱਠ ਕੇ ਕੀਤੇ ਜਾਂਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।